ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਚੰਗੀ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਆਪਾਂ ਵਾਸਤੇ ਜਿਹੜੀ ਹਮੇਸ਼ਾ ਹੀ ਹੁੰਦੀ ਆ ਆਪਣੀ, ਇਹ ਸਕਿਨ ਕੇਅਰ ਤੇ ਹੁੰਦੀ ਆ। ਤੇ ਅੱਜ ਵੀ ਆਪਾਂ ਤੁਹਾਡੇ ਲਈ ਕੋਈ ਸਕਿਨ ਕੇਅਰ ਦੀ ਹੀ ਜਿਹੜੀ ਵੀਡੀਓ ਲੈ ਕੇ ਆਏ ਆ, ਜੋ ਕਿ ਤੁਹਾਡੇ ਬਹੁਤ ਹੀ ਵਧੀਆ ਕੰਮ ਆਉਣ ਵਾਲੀ ਆ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਸਾਡੀ ਵੀਡੀਓ ਨੂੰ ਜਿਹੜਾ ਵੇਖਦੇ ਆ, ਤੇ ਜਿਹੜੇ ਭੈਣ ਭਰਾ ਨਹੀਂ ਵੇਖਦੇ, ਉਹ ਸਾਡੀ ਵੀਡੀਓ ਨੂੰ ਜ਼ਰੂਰ ਵੇਖਿਆ ਕਰੋ। ਸਾਡਾ ਵਾਚ ਟਾਈਮ ਤੁਹਾਡੇ ਨਾਲ ਹੀ ਸਾਡਾ ਵਾਚ ਟਾਈਮ ਬਣਦਾ ਵਾ, ਸੋ ਸਾਡਾ ਵਾਚ ਟਾਈਮ ਪੂਰਾ ਕਰਿਆ ਕਰੋ। ਤੇ ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਵਿੱਚ ਮੈਂ ਕਿਹੜੀ ਕਿਹੜੀ ਚੀਜ਼ਾਂ ਲਈਆਂ ਤੇ ਕੀ ਕੀ ਆਪਾਂ ਕਰਨਾ ਵਾ ਸਕਿਨ ਵਾਸਤੇ, ਮੈਂ ਤੁਹਾਨੂੰ ਦੱਸ ਦੂੰਗੀ। ਸਭ ਤੋਂ ਪਹਿਲਾਂ ਤੇ ਆਪਾਂ ਜਿਹੜਾ ਦੁੱਧ ਪਾਊਡਰ ਲੈ ਲਿਆ ਵਾ, ਦੁੱਧ ਪਾਊਡਰ ਲੈ ਲਿਆ। ਉਸ ਤੋਂ ਬਾਅਦ ਆਪਾਂ ਲਿਆ ਚੌਲਾਂ ਦਾ ਆਟਾ, ਤੇ ਇੱਧਰ ਆਪਾਂ ਲਿਆ ਵਾ ਸ਼ਹਿਦ, ਤੇ ਹਮੇਸ਼ਾ ਦੀ ਤਰ੍ਹਾਂ ਆਪਾਂ ਲਿਆ ਵਾ ਇੱਥੇ ਦਹੀਂ, ਵਿਟਾਮਿਨ ਈ ਦਾ ਲਿਆ ਆਪਾਂ ਕੈਪਸੂਲ, ਠੀਕ ਹੈ। ਕਿਹੜੀ ਚੀਜ਼ ਆਪਾਂ ਕਿਸ ਤਰ੍ਹਾਂ ਲਗਾਉਣੀ, ਇਹ ਤੁਹਾਨੂੰ ਆਪਾਂ ਹੁਣੇ ਸਾਰਾ ਕੁਝ ਦੱਸਾਂਗੇ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਦੱਸ ਦਈਏ ਕਿ ਮੇਰੀ ਭੈਣ, ਭੈਣ ਜਸਵੀਰ ਕੌਰ ਨੇ ਬਹੁਤ ਹੀ ਸੋਹਣਾ ਮੇਰੇ 50,000 ਸਬਸਕ੍ਰਾਈਬਰ ਪੂਰੇ ਹੋਣ ਤੇ ਬੜਾ ਹੀ ਸੋਹਣਾ ਕਮੈਂਟ ਕੀਤਾ ਸੀ। ਸੋ ਭੈਣ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਵਾਸਤੇ ਇੰਨਾ ਚੰਗਾ ਸੋਚਦੇ ਆ ਤੇ ਤੁਹਾਡਾ ਕਮੈਂਟ ਪੜ੍ਹ ਕੇ ਮੈਨੂੰ ਇੱਕ ਬਹੁਤ ਚੰਗੀ ਜਿਹੀ ਐਨਰਜੀ ਆਉਂਦੀ ਆ। 100 ਕਮੈਂਟ ਮੈਂ ਛੱਡ ਦਿੰਨੀ ਆ ਖਰਾਬ, ਜਦੋਂ ਮੈਨੂੰ ਤੁਹਾਡਾ ਇੱਕ ਕਮੈਂਟ ਜਿਹੜਾ ਚੰਗਾ ਹੁੰਦਾ ਤੇ ਉਹ ਮੇਰੇ ਵਿੱਚ ਪੂਰੀ ਫੁੱਲ ਐਨਰਜੀ ਭਰ ਦਿੰਦਾ ਵਾ। 100 ਕਮੈਂਟ ਜੇ ਖਰਾਬ ਵੀ ਆਵੇ ਤੇ ਮੈਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੱਕ ਕਮੈਂਟ ਹੀ ਤੁਹਾਡੀ ਜਿਹੜੀ ਆ ਐਨਰਜੀ ਜਿਹੜੀ ਭਰਪੂਰ ਕਰ ਦਿੰਦਾ ਵਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਭੈਣ ਬਲਵਿੰਦਰ ਕੌਰ ਨੇ ਵੀ ਸਾਨੂੰ ਫੋਨ ਕਰਕੇ ਸਪੈਸ਼ਲ ਉਹਨਾਂ ਨੇ ਵੀ ਵਧਾਈ ਦਿੱਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਭੈਣ ਮਨਕੀਰਤ ਕੌਰ ਆ, ਉਹ ਵੀ ਸਾਨੂੰ ਜਿਹੜੇ ਆ ਉਹਨਾਂ ਨੇ ਫੋਨ ਕਰਕੇ ਵੀ ਸਾਨੂੰ ਪਟਿਆਲੇ ਤੋਂ ਸਾਨੂੰ ਸਪੈਸ਼ਲ ਵਧਾਈ ਦਿੱਤੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਚਲੋ ਜ਼ਿਆਦਾ ਆਪਾਂ ਟਾਈਮ ਵੇਸਟ ਨਹੀਂ ਕਰਨਾ, ਕਿਉਂਕਿ ਟਾਈਮ ਫਿਰ ਬਹੁਤ ਵੇਸਟ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਵੀ ਸਾਡਾ ਟਾਈਮ ਜਿਹੜਾ ਕਾਫੀ, ਹਜੇ ਅਸੀਂ ਜਦੋਂ ਵੀਡੀਓ ਬਣਾਉਂਦੇ ਰਹਿੰਦੇ ਹਾਂ ਨਾ, ਤਾਂ ਅਸੀਂ ਮਤਲਬ ਸ਼ਾਰਟ ਸ਼ਾਰਟ 'ਚ ਕੱਟ ਕੱਟ ਕੇ ਬਣਾਉਂਦੇ ਹਾਂ। ਤੇ ਸਭ ਤੋਂ ਪਹਿਲਾਂ ਤੇ ਆਪਾਂ ਇੱਥੇ ਜਿਹੜਾ ਵਾ ਦਹੀਂ ਲੈ ਲਾਂਗੇ, ਤੇ ਇਹਦੇ ਲਈ ਆਪਾਂ ਇੱਕ ਖਾਲੀ ਜਿਹੜੀ ਕੌਲੀ ਲੈ ਲਈ ਆ, ਤੇ ਦਹੀਂ ਜਿਹੜਾ ਵਾ ਮੈਂ 1 ਚਮਚ ਲੈ ਲੂੰਗੀ, ਠੀਕ ਹੈ। ਤੇ 1 ਚਮਚ ਆਪਾਂ ਦਹੀਂ ਦਾ ਭਰ ਕੇ ਲੈ ਲਿਆ। ਦਿਖਾ ਦਿੰਨੀ ਮੈਂ ਤੁਹਾਨੂੰ, ਕਿਉਂਕਿ ਭੈਣਾਂ ਨੂੰ ਹੁੰਦਾ ਕਿ ਸਾਨੂੰ ਤੁਸੀਂ ਦਿਖਾਇਆ ਕਰੋ ਜਿਹੜੀ ਚੀਜ਼ ਤੁਸੀਂ ਪਾਉਂਦੇ ਆ, ਠੀਕ ਹੈ। ਤੇ ਇੱਧਰ ਮੇਰਾ ਨਾ, ਇੱਧਰ ਆਪਾਂ ਦੁੱਧ ਪਾਊਡਰ ਇਹਨੂੰ ਵੀ ਕੱਢੀਏ। ਸਾਡੇ ਘਰਾਂ ਵਿੱਚ ਪੰਜਾਬੀਆਂ ਦੇ ਨਾ ਖਾਸ ਕਰਕੇ ਜਿੰਨੇ ਵੀ ਮਰਜ਼ੀ ਡੱਬੇ ਹੋਣ, ਪਰ ਫਿਰ ਜਦੋਂ ਸਾਨੂੰ ਚੀਜ਼ ਲਈ ਚਾਹੀਦਾ ਨਾ, ਤਾਂ ਉਦੋਂ ਸਾਡੇ ਡੱਬੇ ਹਰ ਕੋਈ ਫੁੱਲ ਹੋ ਜਾਂਦਾ। ਇਸੇ ਹੀ ਤਰ੍ਹਾਂ ਮੇਰਾ ਦੁੱਧ ਪਾਊਡਰ ਵਾਲਾ ਡੱਬਾ ਵੀ ਜਿਹੜਾ ਪਤਾ ਨਹੀਂ ਕਿਹੜੀ ਚੀਜ਼ ਦੇ ਨਾਲ ਮੈਂ ਉਹਨੂੰ ਬਿਜੀ ਕਰਤਾ ਵਾ, ਹੁਣ ਮੈਨੂੰ ਮਿਲਣ ਨਹੀਂ ਡਿਆ। ਖੈਰ, ਉਹਦੇ ਲਈ ਮੈਂ ਡੱਬਾ ਲੱਭੂੰਗੀ ਤੇ ਮੈਂ ਪਾ ਲੈਂਦੀ, 1 ਮਿੰਟ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ, ਹੈ ਨਾ।
ਬੱਤੀ ਬੰਦ ਹੋਈ ਸੀ, ਹੁਣੇ ਬੱਤੀ ਆਈ ਹੈ ਤੇ ਨਾਲੇ ਪੱਖਾ ਬੰਦ ਕਰ ਦਈਏ, ਆਵਾਜ਼ ਫਿਰ ਪੱਖੇ ਦੀ ਬੜੀ ਆਉਂਦੀ ਵਿੱਚ। ਇੱਧਰ ਦੇਖੋ ਭਾਈ, ਇੱਧਰ ਆਪਾਂ ਆਹੀ ਇੱਕ ਚਮਚ ਜਿਹੜਾ ਹੀ ਦਹੀਂ ਦਾ ਲਿਆ ਤੇ ਆਹੀ ਇੱਕ ਚਮਚ ਜਿਹੜਾ ਆਪਾਂ ਵਾ ਦੁੱਧ ਪਾਊਡਰ ਦਾ ਲੈ ਲਿਆ ਵਾ, ਠੀਕ ਹੈ। ਇਹਦੇ ਵਿੱਚੋਂ ਜਿਹੜਾ ਲੱਗਾ ਹੋਇਆ ਆਪਾਂ ਹੱਥ ਨਾਲ ਇਹਨੂੰ ਚੰਗੀ ਤਰ੍ਹਾਂ ਜਿਹੜਾ ਪੋਚ ਲਾਂਗੇ ਤੇ ਇਹਨੂੰ ਮਿਕਸ ਕਰ ਲਾਂਗੇ, ਠੀਕ ਹੈ, ਚੰਗੀ ਤਰ੍ਹਾਂ। ਤੁਹਾਨੂੰ ਪਤਾ ਮੈਂ ਹਮੇਸ਼ਾ ਆਪਣੇ ਹੱਥ ਨਾਲ ਹੀ ਮਿਕਸ ਕਰਦੀ ਹੁੰਨੀ ਆ। ਹੱਥ ਦੇ ਨਾਲ ਮੈਂ ਇਹਨੂੰ ਜਿਹੜਾ ਵਾ ਕੱਢ ਲਿਆ, ਚਮਚ ਕਰਤਾ ਆਪਾਂ ਫ੍ਰੀ, ਆਪਣਾ ਹੱਥ ਲੈ ਲਿਆ। ਇਹ ਜਿਹੜਾ ਵਾ ਇਹ ਬਹੁਤ ਹੀ ਵਧੀਆ ਜਿਹੜੀ ਕਰੀਮ ਬਣ ਜਾਂਦੀ ਆ ਤੇ ਇਹਦੀ ਜਿਹੜੀ ਕਰੀਮ ਦੇ ਨਾਲ ਜਿਹੜਾ ਆਪਾਂ ਸਕਿਨ ਤੇ ਇਹਨੂੰ ਅਪਲਾਈ ਕਰਦੇ ਆ ਤੇ ਬੜੀ ਹੀ ਵਧੀਆ ਜਿਹੜੀ ਸਕਿਨ ਦੀ ਪਾਲਿਸ਼ ਹੁੰਦੀ ਆ, ਠੀਕ ਹੈ। ਔਰ ਇਹ ਕੋਈ ਵੀ ਆਪਾਂ ਕਦੀ ਵੀ ਕਿਸੇ ਵੀ ਫੰਕਸ਼ਨ 'ਚ ਜਾਣ ਤੋਂ ਪਹਿਲਾਂ ਵੀ ਕਰ ਸਕਦੇ ਆ। ਵੈਸੇ ਵੀ ਜੇ ਤੁਸੀਂ ਡੇਲੀ ਅਗਰ ਤੁਸੀਂ ਨਹੀਂ ਕਿਤੇ ਜਾਂਦੇ ਆ, ਡੇਲੀ ਤੁਸੀਂ ਜਿੱਦਾਂ ਜੌਬ ਕਰਦੇ ਆ, ਤੇ ਤੁਸੀਂ ਇਹਨੂੰ 15 ਦਿਨਾਂ ਵਿੱਚ ਇੱਕ ਵਾਰੀ ਜ਼ਰੂਰ ਲਗਾਇਆ ਕਰੋ, ਕਿਉਂਕਿ ਇਹਦੇ ਨਾਲ ਸਕਿਨ ਨੂੰ ਨਾ ਬੜਾ ਹੀ ਫਾਇਦਾ ਹੁੰਦਾ ਵਾ। ਸਕਿਨ ਬੜੀ ਸੋਹਣੀ ਵਧੀਆ ਪਾਲਿਸ਼ ਹੋ ਜਾਂਦੀ ਆ। ਸਕਿਨ ਤੇ ਜਿੰਨਾ ਵੀ ਸਾਡੇ ਡੈਡ ਸਕਿਨ ਹੁੰਦੀ ਆ, ਉਹ ਸਾਰੀ ਨਿਕਲ ਜਾਂਦੀ ਆ ਤੇ ਸਕਿਨ ਸਾਡੀ ਜਿਹੜੀ ਗਲੋ ਕਰਨ ਲੱਗ ਪੈਂਦੀ ਆ। ਕਰੀਮ ਬਣਾ ਕੇ ਮੈਂ ਤਿਆਰ ਕਰ ਲਈ ਆ। ਹਮੇਸ਼ਾ ਦੀ ਤਰ੍ਹਾਂ ਮੈਂ ਆਪਣਾ ਮੂੰਹ ਜਿਹੜਾ ਨਾਰਮਲ ਪਾਣੀ ਨਾਲ ਕਰ ਲਿਆ ਵਾ ਸਾਫ਼। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹੀ ਆਪਣੀ ਸਕਿਨ ਤੇ ਜਿਹੜਾ ਲਗਾ ਲੈਣਾ ਵਾ ਤੇ ਸਕਿਨ ਤੇ ਲਗਾਉਣ ਤੋਂ ਬਾਅਦ ਇੱਕ ਵਧੀਆ ਜਿਹੀ ਮੈਂ ਇਹਨੂੰ ਜਿਹੜੀ ਆ ਮਸਾਜ ਦਊਂਗੀ, ਜਿਹੜੀ ਕਿ ਕੋਈ 5 ਮਿੰਟ ਲਈ। ਇਹ ਵਾਲੀ ਜਿਹੜੀ ਆਪਾਂ ਮਸਾਜ ਕਰਦੇ, ਇਹਦੇ ਲਈ ਸਾਡੇ ਦੋਨਾਂ ਹੱਥਾਂ ਦਾ ਬਹੁਤ ਹੀ ਕੰਮ ਕਰਨਾ ਜ਼ਰੂਰੀ ਆ। ਫੇਸ ਨੂੰ ਆਪਾਂ ਜਿਹੜਾ ਵਾ ਸਾਫ਼ ਕਰ ਲਿਆ, ਨਾਰਮਲ ਪਾਣੀ ਨਾਲ ਸਾਫ਼ ਕਰ ਲਿਆ। ਤੇ ਇੱਧਰ ਦੇਖੋ, ਮੈਂ ਆਪਣੀ ਜਿਹੜੀ ਬਾਹਾਂ ਦੀ ਪਾਲਿਸ਼ ਕਰ ਲਈ, ਕਿਉਂਕਿ ਜਿਹੜੀ ਵੀ ਕਰੀਮ ਬਚੀ ਸੀ ਆਪਾਂ ਆਪਣੇ ਬਾਹਾਂ ਤੇ ਹੱਥਾਂ ਤੇ ਵੀ ਲਗਾ ਕੇ ਇਹਨਾਂ ਨੂੰ ਵੀ ਪਾਲਿਸ਼ ਕਰ ਲਿਆ, ਠੀਕ ਹੈ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਇੱਕ ਪੈਕ ਜਿਹੜਾ ਆਪਣੇ ਫੇਸ ਤੇ ਆਪਾਂ ਜਿਹਨੂੰ ਲਗਾਵਾਂਗੇ। ਉਹਦੇ ਲਈ ਆਪਾਂ ਜਿਹੜਾ ਇੱਧਰ ਸ਼ਹਿਦ ਲੈ ਲਿਆ ਵਾ, ਠੀਕ ਹੈ। ਤੇ ਸ਼ਹਿਦ ਜਿਹੜਾ ਆਪਾਂ ਜ਼ਿਆਦਾ ਨਹੀਂ ਲੈਣਾ, ਮੈਂ ਦਿਖਾ ਦਿੰਨੀ ਤੁਹਾਨੂੰ ਕਿੰਨਾ ਕੁ ਲਿਆ ਮੈਂ। ਇੱਧਰ ਆਪਾਂ ਲੈ ਲੈਣਾ ਇੱਕ ਵਿਟਾਮਿਨ ਈ ਦਾ ਕੈਪਸੂਲ। ਠੀਕ ਹੈ, ਉਸੇ ਹੀ ਕੌਲੀ ਦੇ ਵਿੱਚ ਆਪਾਂ ਫਿਰ ਤੋਂ ਬਣਾ ਲੈਣਾ। ਇੱਧਰ ਆਪਾਂ ਲੈ ਲੈਣਾ ਵਾ ਥੋੜਾ ਜਿਹਾ ਚੌਲਾਂ ਦਾ ਆਟਾ, ਠੀਕ ਹੈ। ਇੱਧਰ ਆਪਾਂ ਆਪਣਾ ਜਿਹੜਾ ਪੈਕ ਸੀ ਉਹ ਬਣਾ ਲਿਆ ਵਾ, ਠੀਕ ਹੈ। ਪੈਕ ਆਪਾਂ ਸਿਰਫ ਓਨਾ ਹੀ ਬਣਾਇਆ ਜਿੰਨਾ ਆਪਾਂ ਆਪਣੇ ਫੇਸ ਤੇ ਜਿਹੜਾ ਵਾ ਲਗਾ ਲੈਣਾ ਵਾ, ਕਿਉਂਕਿ ਇਹ ਵਾਲਾ ਪੈਕ ਜਿਹੜਾ ਆਪਾਂ ਜ਼ਿਆਦਾ ਇਹਦੀ ਲੇਅਰ ਜਿਹੜੀ ਹੈ ਮੋਟੀ ਨਹੀਂ ਰੱਖਣੀ, ਇਹਨੂੰ ਆਪਾਂ ਸਿਰਫ ਹਲਕਾ ਹਲਕਾ ਲਗਾਉਣਾ ਵਾ, ਯਾਨੀ ਕਿ ਥੋੜਾ ਥੋੜਾ ਪਤਲਾ ਹੀ ਰਹੂਗਾ। ਜਦੋਂ ਆਪਾਂ ਇਹਦੇ ਵਿੱਚ ਚੌਲਾਂ ਦਾ ਆਟਾ ਪਾ ਦਿੰਨੇ ਆ ਨਾ ਸ਼ਹਿਦ ਦੇ ਵਿੱਚ, ਤੇ ਉਹਦੇ ਨਾਲ ਜਿਹੜੀ ਸਾਡੀ ਸਕਿਨ ਹੈ ਨਾ, ਉਹਨੂੰ ਇਹ ਟਾਈਟ ਕਰਨ 'ਚ ਮਦਦ ਕਰਦਾ ਵਾ। ਸਕਿਨ ਸਾਡੀ ਜਿਹੜੀ ਬਿਲਕੁਲ ਇੱਕਦਮ ਟਾਈਟ ਬਣ ਜਾਂਦੀ ਆ ਔਰ ਬਹੁਤ ਸੋਹਣੀ, ਬੜੀ ਵਧੀਆ ਜਿਹੜੀ ਆ ਨਿਖਰ ਕੇ ਸਾਹਮਣੇ ਵੀ ਆਉਂਦੀ ਆ। ਇਸ ਤਰ੍ਹਾਂ ਆਪਾਂ ਇਹਦੇ ਨਾਲ ਆਪਣੀ ਸਕਿਨ ਨੂੰ ਜਿਹੜਾ ਨਾ ਟਾਈਟ ਮਾਸਕ ਬਣਾ ਕੇ ਇਹਦੇ ਨਾਲ ਲਗਾ ਸਕਦੇ ਹਾਂ। ਇਹਦੇ ਲਗਾਉਣ ਤੋਂ ਬਾਅਦ ਆਪਾਂ ਥੋੜਾ ਵੀ ਆਪਣੀ ਸਕਿਨ ਨੂੰ ਜਿਹੜਾ ਵਾ ਨਾ ਤੇ ਕੋਈ ਮਸਾਜ ਕਰਨੀ ਆ ਨਾ ਕੁਛ, ਇਹਨੂੰ ਸਿਰਫ ਆਪਾਂ 10 ਮਿੰਟ ਰੱਖਣਾ ਵਾ, ਭਾਵੇਂ ਸੁੱਕੇ ਭਾਵੇਂ ਨਹੀਂ ਸੁੱਕੇ। 10 ਮਿੰਟ ਬਾਅਦ ਆਪਾਂ ਇਹਨੂੰ ਹੌਲੀ ਹੌਲੀ ਪਾਣੀ ਦੇ ਨਾਲ ਜਿਹੜਾ ਨਾਰਮਲ ਪਾਣੀ ਨਾਲ ਇਹਨੂੰ ਉਤਾਰ ਲਾਂਗੇ। ਦੇਖੋ, ਆਪਾਂ ਜਿਹੜਾ ਮਾਸਕ ਲਗਾਇਆ ਸੀ ਉਹਨੂੰ ਉਤਾਰ ਲਿਆ ਵਾ। ਸਕਿਨ ਬਹੁਤ ਸੋਹਣੀ, ਬੜੀ ਵਧੀਆ ਜਿਹੜੀ ਟਾਈਟ ਵੀ ਹੋ ਗਈ ਹੈ ਤੇ ਗਲੋ ਵੀ ਕਰਨ ਦੀ ਆ। ਉਸ ਤੋਂ ਪਹਿਲਾਂ ਵੀ ਜਿਹੜੀ ਆਪਾਂ ਪਾਲਿਸ਼ ਵਾਲੀ ਕਰੀਮ ਲਗਾਈ, ਉਹਦੇ ਨਾਲ ਵੀ ਸਕਿਨ ਬਹੁਤ ਸੋਹਣਾ, ਬੜਾ ਵਧੀਆ ਗਲੋ ਕਰਨ ਦੀ ਸੀ। ਦੋਨੋਂ ਚੀਜ਼ਾਂ ਜਿਹੜੀਆਂ ਇੱਕ ਸਾਥ ਤੁਸੀਂ 15 ਦਿਨਾਂ ਵਿੱਚ ਇੱਕ ਵਾਰੀ ਜ਼ਰੂਰ ਆਪਣੇ ਚਿਹਰੇ ਤੇ ਲਗਾਓ। ਤੁਹਾਡਾ ਚਿਹਰਾ ਜਿਹੜਾ ਬਹੁਤ ਸੋਹਣਾ, ਬੜਾ ਵਧੀਆ ਸੁੰਦਰ ਹੋਊਗਾ ਔਰ ਜਿੰਨੀਆਂ ਵੀ ਤੁਹਾਡੇ ਚਿਹਰੇ ਤੇ ਜਿਹੜੀਆਂ ਵੀ ਫਾਈਨ ਹੈ, ਜੋ ਵੀ ਆ, ਸਾਰੀਆਂ ਖਤਮ ਹੋ ਜਾਊਗੀਆਂ। ਵੀਡੀਓ ਚੰਗੀ ਲੱਗੇ ਤੇ like, share, comment ਕਰ ਦਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ ਜੀ।